ਹੇ ਉਹਨਾਂ ਨੇ ਇੱਦਾਂ ਕਹਿਤਾ ਜੀ ਅਸੀਂ ਤਾਂ ਘਰ ਮਰੇ ਦੋ ਘਰ ਕੇ ਬੱਲੇ ਕਹਿਤਾ ਜੀ ਦਿੱਤਾ ਦਿੱਤਾ ਮੇਰਾ ਨਾਮ ਹੈ ਬਖਸ਼ੀਸ਼ ਸਿੰਘ ਤੇ ਮੈਨੂੰ ਨਿਕਨੇਮ ਜਿਹੜਾ ਮੇਰਾ ਬਾਬਾ ਹੈ ਮੈਨੂੰ ਬਾਬਾ ਬਖਸ਼ੀਸ਼ ਸਿੰਘ ਕਹਿੰਦੇ ਨੇ ਜੀ ਬਾਬਾ ਜੀ ਤੇ ਪਹੁੰਚ ਦੇਖੋ ਜੀ ਇਹ ਇੱਕ ਲੜੀ ਤਹਿਤ ਜਿਹੜੀ ਸਰਕਾਰ ਆ ਇਹਦੇ ਵਿੱਚ ਆਪਾਂ ਕਹਿੰਦੇ ਕਿ ਫਲਾਣੇ ਪੁਲਿਸ ਵਾਲੇ ਨੇ ਮਾਰਤਾ ਦੂਜੇ ਨੇ ਕਰਤਾ ਇਹ ਗੱਲ ਹੈ ਨਹੀਂ ਇਹ ਹੈਗੀ ਆ ਜਿਹੜੀ ਸੈਂਟਰ ਸਟੇਟ ਆ ਉਹਦੇ ਤਰੀਕੇ ਨਾਲ ਪੰਜਾਬ ਗਵਰਨਮੈਂਟ ਚੱਲ ਰਹੀ ਆ ਤੇ ਉਹ ਇਹ ਕਹਿੰਦੇ ਨੇ ਕਿ ਗੈਂਗਸਟਰ ਸਾਰੇ ਅਸੀਂ ਮਾਰਨੇ ਨੇ ਤਾ ਇਹ ਫੇਕ ਇਨਕਾਉਂਟਰ ਕਰਕੇ ਨੌਜਵਾਨਾਂ ਨੂੰ ਮਾਰ ਰਹੇ ਨੇ ਇਹ ਇਹ ਤੁਹਾਡਾ ਪਹਿਲਾ ਕੇਸ ਨਹੀਂ ਅੱਗੇ ਹੋਰ ਕੇਸ ਵੀ ਹੋਣਗੇ ਜੇ ਕੋਈ ਬੰਦਾ ਨਾ ਜੁੱਠਿਆ ਇਸ ਮੁੰਡੇ ਲਈ ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਅੱਗ ਸਾਰੇ ਘਰਾਂ ਚ ਆਊਗੀ ਇਹ ਸਾਰੇ ਘਰਾਂ ਦੇ ਵਿੱਚ ਅੱਗ ਬਲੇਗੀ ਅੱਜ ਕਾਲੇ ਤਨੋਲੇ ਨੂੰ ਜਿਸ ਤਰੀਕੇ ਨਾਲ ਮਾਰਿਆ ਗਿਆ ਤੇ ਜਿਸ ਤਰੀਕੇ ਨਾਲ মিডিਆ ਨੇ ਇਸ ਗੱਲ ਨੂੰ ਉਛਾਲਿਆ ਆ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਕਿ মিডিਆਸ ਗੱਲ ਨੂੰ ਖਤਰਨਾਕ ਗੈਂਗਸਟਰ 60 ਕੇਸਾਂ ਚ ਭਗੌੜਾ ਜੇ ਉਹ ਉਹ ਭਰਾ ਉਹ ਇੱਥੇ ਰਹਿੰਦਾ ਸੀ ਉਹ ਰੋਜ਼ ਤੇ ਉਹ ਆਪਣੀ ਜੇਲ੍ਹ ਕੱਟ ਕੇ ਆ ਗਿਆ ਸੀ ਕੇਸ ਉਹਦੇ ਖਦਮ ਇੱਕ ਟੁੱਟਿਆ ਕੇਸ ਸੀਗਾ ਲੜਾਈ ਦਾ ਤੇ ਉਸ ਕੇਸ ਦੇ ਵਿੱਚ ਉਹਨੇ ਵੇਲ ਲਾਈ ਸੀ ਤਾਂ ਉਹ ਪੁਲਿਸ ਨਾਲ ਪੇਸ਼ ਹੋਣ ਦੀ ਵੀ ਗੱਲ ਕਰਦਾ ਜਿਹੜਾ ਵੀ ਬੰਦਾ ਪੇਸ਼ ਹੋਣ ਦੀ ਗੱਲ ਕਰਦਾ ਆ ਉਹਦੀ ਲੋਕੇਸ਼ਨ ਇਹ ਵੇਖ ਲੈਂਦੇ ਨੇ ਤੇ ਉੱਥੇ ਇਹ ਇਹਨਾਂ ਨੇ ਬਣਾਈ ਇੱਕ ਐਂਟੀ ਗੈਂਗਸਟਰ ਫੋਰਸ ਤੇ ਉੱਥੇ ਜਾ ਕੇ ਬੰਦੇ ਨੂੰ ਗੋਲੀਆਂ ਮਾਰ ਦਿੰਦੇ ਨੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਪਾਂ ਸਾਡਾ ਜਿਹੜਾ ਨਿਸ਼ਾਨਾ ਆ ਉਹ ਹੁੰਦਾ ਵੀ ਪੁਲਿਸ ਤੁਸੀਂ ਇਹ ਭੁੱਲ ਜੋ ਪੁਲਿਸ ਪੁਲਿਸ ਨਹੀਂ ਹੈ ਇਹ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ ਉਹਦੇ ਤਰੀਕੇ ਨਾਲ ਸਾਡੇ ਮੁੰਡਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਜੀ ਤੁਸੀਂ ਇਹ ਵੇਖੋ ਵੀ ਅੱਜ ਤੱਕ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵੀ ਜਿਹੜੇ ਬੰਦੇ ਨਸ਼ੇ ਦੇ ਸਦਾਗਰ ਨੇ ਨਸ਼ਾ ਵੇਚਣ ਵਾਲਾ ਬੰਦਾ ਜਿਹੜਾ ਆ ਉਹ ਕਿਸੇ ਵੀ ਗੈਂਗਸਟਰ ਤੋਂ 100 ਗੁਣਾ ਖਤਰਨਾਕਾ ਜਿਹੜਾ ਜ਼ਹਿਰ ਦਿੰਦਾ ਲੋਕਾਂ ਨੂੰ ਅੱਜ ਤੱਕ ਤੁਸੀਂ ਸੁਣਿਆ ਵੀ ਕਿਸੇ ਹੈਰੋਨ ਵੇਚਣ ਵਾਲੇ ਬੰਦੇ ਦਾ ਇਨਕਾਉਂਟਰ ਹੋਇਆ ਹੋਵੇ ਜਾਂ ਕਿਸੇ ਨੂੰ ਗੋਲੀ ਮਾਰੀ ਹੋਵੇ ਅੱਜ ਤੱਕ ਤੁਸੀਂ ਦੱਸ ਦਿਓ ਪ੍ਰੈਸ ਵਾਲਿਆਂ ਵੀ ਜੇ ਕੋਈ ਵੀ ਇਦਾਂ ਦੀ ਘਟਨਾ ਵਾਪਰੀ ਹੋਵੇ ਜਿਹੜੇ ਕਿ ਜ਼ਾਲਮ ਨੇ ਵੱਡੇ ਅਉਧਿਆਤ ਨੇ ਸਿੱਧੀ ਸਿੱਧੀ ਜਿਹੜੀ ਹੈਰੋਨ ਤੇ ਸਮੈਗ ਸੈਂਥੈਟਿਕ ਡਰਗ ਜਿਹੜੀ ਪੰਜਾਬ 'ਚ ਜਿਹੜੀ ਪੈਦਾ ਕਰਕੇ ਲੋਕਾਂ ਨੂੰ ਦੇ ਰਹੇ ਨੇ ਤੇ ਮੁੰਡੇ ਸਾਡੇ ਰੋਜ਼ ਮਰ ਰਹੇ ਨੇ ਤੁਸੀਂ ਸੋਚ ਨਹੀਂ ਸਕਦੇ ਹੈਗੇ ਵੀ ਐਵਰੇਜ ਜਿਹੜਾ ਆ ਉਹ ਪੰਜ ਬੰਦਿਆਂ ਦੀ ਡੈਥ ਹੋ ਰਹੀ ਆ ਉਹ ਚਾਹ ਕਿਸੇ ਵੀ ਤਰੀਕੇ ਨਾਲ ਹੋ ਰਹੀ ਆ ਪਰ ਉਹਦੇ ਪਿੱਛੇ ਜਿਹੜਾ ਏਜੰਡਾ ਉਹ ਇਹ ਆ ਤੁਸੀਂ ਸੋਚੋ ਵੀ ਇਸ ਮੁੰਡੇ ਨੂੰ ਜੇ ਨਾ ਮਾਰ ਦੇ ਮੰਨ ਲਓ ਤਾਂ ਇਹ ਦੇ ਇਰਦ-ਗਿਰਦ ਸਿਆਸਤਦਾਨ ਐਨੇ ਜਿਆਦੇ ਬੰਦੇ ਸੀ ਜਿਹੜੇ ਕਾਲੇ ਧਨੋਲੇ ਨੂੰ ਮਿਲ ਕੇ ਗੱਲ ਕਰ ਸਕਦੇ ਸੀ ਵੀ ਤੂੰ ਬੇਸ਼ ਹੋ ਜਾ ਜੇ ਕੋਈ ਗੱਲ ਆ ਇਹ ਜਿਹੜੀ ਲੜੀ ਚੱਲੀ ਆ ਇਹ ਇਸ ਧਨੋਲੇ ਵਾਲੇ ਦੇ ਘਰ ਤੱਕ ਨਹੀਂ ਰੁਕਣੀ ਇਹ ਜਾਣੀਆਂ ਹਰ ਘਰ ਦੇ ਵਿੱਚ ਜਿਹੜਾ ਮੁੰਡਾ ਛੋਟੇ-ਮੋਟੇ ਕੇਸ 'ਚ ਭੱਜੂਗਾ ਸਿੱਖ ਜਿਹੜਾ ਸਿੱਖ ਮੈਂਡਡ ਹੋਊਗਾ ਜਿਹੜਾ ਇਹ ਗੱਲ ਕਰੂਗਾ ਵੀ ਮੈਂ ਖੜਾ ਇੱਥੇ ਉਹਨੂੰ ਮਾਰ ਦੇਣਗੇ ਇਹ ਇਹ ਤੁਸੀਂ ਗੱਲ ਸਮਝ ਲਓ ਚੰਗੀ ਤਰ੍ਹਾਂ ਇਹ ਗੱਲ ਇੱਥੇ ਨਹੀਂ ਰੁਕਣੀ ਜੇ ਲੋਕ ਨਾ ਜਾਗੇ ਜੇ ਲੋਕਾਂ ਨੇ ਇਹ ਗੱਲ ਨਾ ਚੱਕੀ ਲੋਕੀ ਕਹਿਣਗੇ ਪੜਕਾਊ ਗੱਲ ਕਰਦਾ ਪਰ ਇਹ ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦਾ 6 ਫੁੱਟ 2 ਇੰਚ ਕੱਦਦਾ ਮੁੰਡਾ ਮੰਜੇ ਤੇ ਪਿਆ ਬਾਪ ਨੂੰ ਸਮਝ ਨਹੀਂ ਆ ਰਹੀ ਵੀ ਮੈਂ ਬੋਲਾਂ ਕੀ ਕਿਤੇ ਉਹਨਾਂ ਦੀ ਜਗ੍ਹਾ ਖੜ ਕੇ ਵੇਖੋ ਉਹ ਮਾਂ ਦੀ ਜਗ੍ਹਾ ਖੜ ਕੇ ਵੇਖੋ ਭੈਣ ਦੀ ਜਗ੍ਹਾ ਖੜ ਕੇ ਵੇਖੋ ਸ਼ੇਰ ਵਰਗਾ ਜਵਾਨ ਅੱਜ ਬੋਲ ਨਹੀਂ ਰਿਹਾ ਬਾਈ ਬਾਈ ਲੱਗਣਾ ਚਾਹੁੰਦੀ ਸਰਕਾਰ ਡਰਾਮੇ ਕਰ ਰਹੀ ਆ ਜੇ ਲਿਆਉਣਾ ਚਾਹੇ ਮੈਂ ਇਹੀ ਕਹਿ ਰਿਹਾ ਵੀ ਕਾਲਾ ਧਨੌਲੇ ਵਰਗੇ ਬੰਦੇ ਨੂੰ ਇੰਨੇ ਜਿਆਦੇ ਲਿੰਕ ਨੇ ਇਹਨਾਂ ਦੇ ਕਾਲੇ ਧਨੌਲੇ ਤੱਕ ਇੰਨੇ ਲਿੰਕ ਸੀਗੇ ਸਿਆਸਤ ਦੇ ਸਿੱਖ ਪੰਥ ਦੇ ਆਮ ਲੋਕਾਂ ਦੇ ਕਾਲੇ ਦੇ ਘਰ ਤੱਕ ਪਹੁੰਚ ਸੀਗੀ ਕਾਲੇ ਨੂੰ ਤਾਂ ਜਦੋਂ ਮਰਜ਼ੀ ਬਿਠਾ ਕੇ ਜਿਹੜੀ ਮਰਜ਼ੀ ਗੱਲ ਕਰ ਲੈਂਦੇ ਕਾਲੇ ਨੂੰ ਤਾਂ ਇਹ ਤਾਂ ਉਹ ਲੜੀ ਆ ਵੀ ਆਪਾਂ ਸਫਾਇਆ ਕਰਨਾ ਪੰਜਾਬ ਵਿੱਚ ਜਿਹੜੇ ਵੀ ਪੰਜਾਬ ਦੇ ਮੁੰਡੇ ਨੇ ਪਹਿਲਾਂ ਇਹਨਾਂ ਨੇ ਅੱਤਵਾਦੀ ਕਹਿ ਕੇ ਮਕਾਬਲੇ ਬਣਾਏ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਹਿਰਨ ਵਾਲੇ ਕੇਸ ਨੇ ਭੁੱਕੀ ਦੇ ਕੇਸ ਉਹਦੇ ਚ ਲੋਕਾਂ ਨੂੰ ਫਸਾਇਆ ਉਹ ਲੜੀ ਤੋਰੀ ਐਨਡੀਪੀਐਸ ਐਕਟ ਬਣਾ ਕੇ ਮਾਲਵੇ ਦੇ ਹਜ਼ਾਰਾਂ ਬੰਦੇ ਜੇਲਾਂ ਦੇ ਵਿੱਚ ਭੁੱਕੀ ਜਬਾਂਦੇ ਨੇ ਜਿਹੜੇ ਸਿੱਖ ਪਰਵਾਰਾਂ ਨਾਲ ਸੰਬੰਧਤ ਨੇ ਕਦੀ ਤੁਸੀਂ ਜਾ ਕੇ ਵੇਖੋ ਜੇ 5000 ਬੰਦਾ 2000 ਬੰਦਾ ਜੇਲ੍ਹ ਦੇ ਵਿੱਚ ਆ ਤੇ ਤੁਸੀਂ ਮੰਨੋ ਕਿ ਜਿਹੜੀ 1100 ਬੰਦਾ ਸਾਡੇ ਮਾਲਵੇ ਦਾ ਕੇ ਤੇ ਕਿਲੋ ਭੁੱਕੀ ਕੇ ਤੇ 2 10-10 ਸਾਲ ਸਜ਼ਾ ਘਰਾਂ ਦੇ ਘਰ ਅਜਾੜ ਦਿੱਤੇ ਨੇ ਇਹਨਾਂ ਨੇ ਉਧਰ ਤਾਂ ਹੁੰਦੇ ਨਹੀਂ ਇਹ ਪਹਿਲਾਂ ਉਹਦੀ ਜਿਮਾਰੀ ਹੁਣ ਗੈਂਗਸਟਰ ਕਹਿਗਾ ਕਿ ਪਿਛਲੀ ਇਹ ਲੜੀ ਕਾਫੀ ਦੇਰ ਤੋਂ ਚੱਲੀ ਹੋਈ ਹੈ ਜੀ ਉਸ ਲੜੀ ਦੇ ਤਹਿਤ ਗਾਲੇ ਤਨ ਨਾਲ ਇਹਨੂੰ ਜਿਹੜਾ ਫੇਕ ਐਨਕਾਊਂਟਰ ਚ ਮਾਰਿਆ ਗਿਆ ਜਿਹੜਾ ਮਨੁੱਖੀ ਅਧਿਕਾਰਾਂ ਦੀ ਦੇਖੋ ਜੀ ਮਨੁੱਖੀ ਅਧਿਕਾਰਾਂ ਦਾ ਜਿਹੜਾ ਕਾਣਾ ਨਿਤ ਹੁੰਦਾ ਆ ਪਰ ਮਨੁੱਖੀ ਅਧਿਕਾਰਾਂ ਵਾਲੀ ਜਿਹੜੀ ਸੰਸਥਾ ਆ ਜਾਂ ਉਹ ਬੰਦੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ ਉਹ ਉਹ ਨੇ ਜਿਨ੍ਹਾਂ ਦੇ ਮੂੰਹ 'ਚ ਕੋਈ ਦੰਦ ਨਹੀਂ ਹੈਗਾ ਉਹ ਫਨਕਾਰੀ ਮਾਰਦੇ ਨੇ ਕਦੀ ਵੀ ਉਹਨਾਂ ਨੇ ਕਿਸੇ ਗੱਲ ਦੇ ਉੱਤੇ ਪੈਰਾਂ ਨਹੀਂ ਦਿੱਤਾ ਰੇਟ ਜੀ ਲਾ ਕੇ ਚੁੱਪ ਕਰਕੇ ਬਹਿ ਜਾਂਦੇ ਨੇ ਪੈਸੇ ਉਹ ਉਸੇ ਇਕੱਠੇ ਕਰਕੇ ਐਨੀਆਂ ਸੰਸਥਾਵਾਂ ਬਣੀਆਂ ਜਿਹੜੀਆਂ ਇਸ ਗੱਲ ਦੇ ਉੱਤੇ ਬਣੀਆਂ ਨੇ ਕਦੀ ਕਿਸੇ ਨੇ ਕੁਝ ਨਹੀਂ ਕੀਤਾ ਸਿਵਾਏ ਇੱਕ ਬੰਦੇ ਤੋਂ ਸਵਾਇ ਇੱਕ ਬੰਦੇ ਦਾ ਸ਼ਹੀਦ ਜਸਵੰਤ ਸਿੰਘ ਖਲੜਾ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਪੈਰਵਾਈ ਕਰਦੇ ਕਰਦੇ ਉਸ ਗੱਲ ਦੀ ਭੇਟ ਚੜ ਗਏ ਤੇ ਉਹਨਾਂ ਨੂੰ ਓਟਾ-ਪੋਟਾ ਕਰਕੇ ਸ਼ਹੀਦ ਕਰ ਦਿੱਤਾ ਸਿਰਫ ਇੱਕ ਬੰਦਾ ਪੰਜਾਬ ਚੋਂ ਉਹਦੇ ਨਾਲ ਦੇ ਹੋਰ ਵੀ ਸਾਥੀ ਸੀ ਪਰ ਉਹ ਬੰਦਾ ਪ੍ਰਵਾਨ ਚੜਿਆ ਜਿਨ੍ਹਾਂ ਨੇ 25000 ਲਾਵਾਰਸ ਲਾਸ਼ਾਂ ਜਿਹੜੀਆਂ ਕਹਿ ਕੇ ਇਹਨਾਂ ਨੇ ਕੀਤਾ ਸੀ ਇੱਕ ਦੋ ਜ਼ਿਲ੍ਹੇ ਜਿਹੜੇ ਪੁਲਿਸ ਸਟੇਸ਼ਨ ਸੀ ਉੱਥੋਂ ਇਹ ਲੱਭੇ ਸੀ ਪੰਜਾਬ ਦੀ ਤਾਂ ਹੋਈ ਹੀ ਨਹੀਂ ਵੀ ਐਨੇ ਨੌਜਵਾਨੇ ਇਹਨਾਂ ਨੇ ਮਾਰੇ ਕੀ ਹੋਇਆ ਜੀ ਕਿਸੇ ਦਾ ਕੋਈ ਬੰਦੇ ਨੂੰ ਕਿਸੇ ਨੂੰ ਸਜ਼ਾ ਕੋਈ ਗੱਲ ਕੁਛ ਨਹੀਂ ਇੱਥੇ ਇਨਸਾਫ ਹੈਗਾ ਸਾਡੇ ਮੁੰਡੇ ਮਾਰੇ ਜਾ ਰਹੇ ਨੇ ਕੋਈ ਟਕਸਾਲ ਕੋਈ ਆ ਰੜੇ ਵਾਲੇ ਬਾਬੇ ਕੋਈ ਦੂਜਾ ਤੀਜਾ ਕੋਈ ਨਹੀਂ ਬੋਲਦਾ ਕੋਈ ਨਹੀਂ ਬੋਲਦਾ ਹੈਗਾ ਅੱਜ ਸਿਰਫ ਐਮਪੀ ਸਿਮਰਜੀਤ ਸਿੰਘ ਮਾਨ ਨੇ ਇਹ ਗੱਲ ਲਿਖੀ ਸੀ ਵੀ ਇਹ ਜਿਹੜਾ ਕਾਲਾਦਨੋਂ ਲਾਇਆ ਇਹਨੂੰ ਪੁਲਿਸ ਨੇ ਫੇਕ ਐਨਕਾਊਂਟਰ ਚ ਮਾਰ ਦਿੱਤਾ ਇਹਨਾਂ ਤੋਂ ਬਿਨਾ ਕਿਸੇ ਵੀ ਸਿਆਸਤਦਾਨ ਕਿਸੇ ਧਾਰਮਿਕ ਬੰਦੇ ਕਿਸੇ ਇੱਜਤੇਬੰਦੀ ਨੇ ਕੋਈ ਗੱਲ ਨਹੀਂ ਕੀਤੀ